ਲੈ ਵੀ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਇਨਸਾਨ ਦੇ ਨਾਲ, ਅਜਿਹੇ ਬੰਦੇ ਦੇ ਨਾਲ ਮਿਲਾਉਣ ਜਾ ਰਹੇ ਹਾਂਗੇ। ਉਸ ਬਾਈ ਨੇ ਸਾਬਣ ਤਿਆਰ ਕਰਤੀ। ਬਾਈ ਕਹਿੰਦਾ ਵੀ ਗਰੰਟੀ ਆ ਵੀ ਤੁਹਾਨੂੰ ਪੂਰੇ ਇੰਡੀਆ 'ਚ, ਪੂਰੇ ਪੰਜਾਬ ਦੇ ਵਿੱਚ ਉਹੋ ਜਿਹੀ ਸਾਬਣ ਨਹੀਂ ਮਿਲਣੀ ਹੈਗੀ। ਸਾਬਣ ਨਹੀਂ ਹੈਗੀ, ਬਸ ਇੱਕ ਯਾਨੀ ਕਿ ਗੁਣਾਂ ਦੀ ਗੁਠਲੀ ਹੈਗੀ ਤੇ ਉਸ ਸਾਬਣ ਦੇ ਵਿੱਚ ਅਜਿਹੇ ਗੁਣ ਨੇ ਬਾਈ ਜੀ ਜਿਹੜੇ ਤੁਹਾਨੂੰ ਬਾਜ਼ਾਰ ਦੀ ਕਿਸੇ ਵੀ ਸਾਬਣ ਦੇ ਵਿੱਚ ਮਿਲ ਨਹੀਂ ਸਕਦੇ ਹੈਗੇ। ਬੰਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹੈਗੇ। ਬਾਈ ਆਪਣੇ ਕੋਲੇ ਜਗਦੀਪ ਸਿੰਘ ਰੰਧਾਵਾ, ਪਿੰਡ ਲੌਂਗੋਵਾਲ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਤੁਸੀਂ ਬਾਈ ਜੀ ਚੈਲੰਜ ਕਰਤਾ ਵੀ ਇਹ ਸਾਬਣ ਆ ਜਿਹੜੀ, ਇਹੋ ਜਿਹੀ ਸਾਬਣ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਨਹੀਂ ਮਿਲਣੀ ਹੈਗੀ।
ਹਾਂਜੀ, ਬਿਲਕੁਲ ਬਾਈ ਜੀ, ਤੁਹਾਨੂੰ ਆਰਗੈਨਿਕ ਸਾਬਣਾਂ ਵੀ ਬਥੇਰੀਆਂ ਮਿਲ ਜਾਣਗੀਆਂ, ਇਹੋ ਜਿਹੀ ਗੱਲ ਨਹੀਂ।
ਹੂੰ
ਤੁਹਾਨੂੰ ਫਲੇਵਰ ਜਿਹੜੀਆਂ ਮਤਲਬ ਕਿ ਬਾਜ਼ਾਰੂ ਸਾਬਣਾਂ ਨੇ, ਜਿੰਨਾ ਜਿੰਨੀ ਕਿ ਆਪਾਂ ਕਹੀਏ ਕੈਮੀਕਲ ਨਾਲ ਭਰਪੂਰ ਸਾਬਣਾਂ ਨੇ, ਉਹਦਾ ਹਜ਼ਾਰਾਂ ਲੱਖਾਂ ਕਰੋੜਾਂ ਦੇ ਵਿੱਚ ਮਾਰਕੀਟ ਦੇ ਵਿੱਚ ਪਈਆਂ।
ਹੂੰ ਹੂੰ
ਪਰ ਤੁਹਾਨੂੰ ਮਤਲਬ ਕਿ ਜਿਹੜੇ ਤਰੀਕੇ ਨਾਲ ਬਾਈ ਜੀ ਆਪਾਂ ਸਾਬਣ ਤਿਆਰ ਕਰੀ ਹੈਗੀ, ਮੈਂ ਗਰੰਟੀ ਦਿੰਦਾ ਵੀ ਪੂਰੇ ਪੰਜਾਬ 'ਚ ਜੇ ਇਸ ਤਰੀਕੇ ਨਾਲ ਕੋਈ ਸਾਬਣ ਤਿਆਰ ਕਰਦਾ ਹੋਵੇ ਤੇ ਇੰਨਾ ਕਿਸੇ ਨੂੰ ਰਿਜ਼ਲਟ ਮਿਲ ਜੇ।
ਠੀਕ ਆ, ਠੀਕ ਆ ਜੀ। ਹੂੰ
ਕਿਉਂਕਿ ਇੱਕ ਚੀਜ਼ ਹਮੇਸ਼ਾ ਤੁਸੀਂ ਧਿਆਨ ਰੱਖੋ, ਮੈਂ ਤਾਂ ਜਦੋਂ ਆਪਾਂ ਕਿਸੇ ਫੀਲਡ 'ਚ ਪੈਂਦੇ ਉਦੋਂ ਪਤਾ ਲੱਗਦਾ ਇਹਨੂੰ ਸਾਬਣ ਨਹੀਂ ਕਹਿ ਸਕਦੇ, ਇਹਨੂੰ ਇੱਕ ਤਰ੍ਹਾਂ ਦੀ ਦਵਾਈ ਕਹਿ ਸਕਦੇ ਹਾਂ, ਪੂਰੇ ਸਰੀਰ ਦੀ, ਪੂਰੀ ਸਕਿਨ ਦੀ ਦਵਾਈ ਕਹਿ ਸਕਦੇ ਹਾਂ।
ਅੱਛਾ, ਠੀਕ ਹੈ ਜੀ। ਦਵਾਈ,
ਠੀਕ ਹੈ ਜੀ, ਕਿਉਂਕਿ ਯਾਰ ਇੰਨਾ ਮੈਂ ਇਹਦੇ ਵਿੱਚ ਡੀਪਲੀ ਜਾ ਚੁੱਕਿਆ ਵੀ ਆਪਾਂ ਕਿਉਂ ਇੰਨਾ ਬਾਜ਼ਾਰੂ ਜਿਹੜਾ ਮਟੀਰੀਅਲ ਲਾ ਰਹੇ ਹਾਂ, ਕਿਉਂ ਨਾ ਆਪਾਂ ਜਦੋਂ ਲਾਉਣਾ ਹੀ ਹੈ ਓਨੇ ਰੁਪਈਏ ਉੱਦਾਂ ਦੀ ਆਪਾਂ ਡੇਲੀ ਯੂਜ਼ ਕਰਨੀ ਹੈ, ਜਦੋਂ ਆਪਾਂ ਹਰ ਰੋਜ਼ ਕੋਈ ਚੀਜ਼ ਯੂਜ਼ ਕਰਨੀ ਹੈ ਉਹ ਕਿਉਂ ਨਾ ਸ਼ੁੱਧ ਕੀਤੀ ਜਾਵੇ।
ਸਹੀ ਗੱਲ ਹੈ ਜੀ।
ਠੀਕ ਹੈ ਨਾ?
ਬਾਈ ਜੀ, ਬਾਜ਼ਾਰ 'ਚ ਹੋਰ ਵੀ ਆਉਂਦੇ ਨੇ ਨਾ ਸਾਬਣਾਂ, ਆਪਾਂ ਨੂੰ ਜੋ ਮਰਜ਼ੀ ਦੇ ਦਿਆਂ ਕੋਈ, ਚੁੱਪ ਕਰਕੇ ਆਪਾਂ ਅੱਖਾਂ ਬੰਦ ਕਰਕੇ ਉਹ ਕਰ ਲੈਂਦੇ ਹਾਂ ਨਾ ਯਕੀਨ।
ਹੂੰ ਹੂੰ ਬਿਲਕੁਲ ਬਿਲਕੁਲ
ਇਹ 'ਤੇ ਕਿਵੇਂ ਯਕੀਨ ਕਰੀਏ?
ਯਕੀਨ ਕਰ ਰਹੇ ਹਾਂ ਜੀ। ਬਿਲਕੁਲ ਜੀ, ਦੇਖੋ ਇਹ ਤੇ ਤੁਸੀਂ ਯਕੀਨ ਕਿਵੇਂ ਕਰ ਸਕਦੇ ਹੋ? ਤੁਹਾਨੂੰ ਕਦੇ ਕੋਈ ਵੀ ਕੰਪਨੀ ਇੱਕ ਗੱਲ ਨਹੀਂ ਕਹੂਗੀ ਵੀ ਆਜੋ ਅਸੀਂ ਤੁਹਾਡੇ ਸਾਹਮਣੇ ਸਾਬਣ ਬਣਾਉਣੇ ਆ, ਕੋਈ ਨਹੀਂ ਕਹੂ।
ਹੂੰ ਹੂੰ
ਠੀਕ ਹੈ, ਅਸੀਂ ਤਾਂ ਇਹ ਚੈਲੰਜ ਕਰਦੇ ਹਾਂ ਤੁਹਾਨੂੰ ਵੀ ਜਿਹੜਾ ਤੁਹਾਡੇ ਮਨ ਨੂੰ ਫਲੇਵਰ ਪਸੰਦ ਹੈ, ਤੁਹਾਡੇ ਮਨ ਨੂੰ ਮੈਂਗੋ ਪਸੰਦ ਹੈ, ਔਰੇਂਜ ਪਸੰਦ ਹੈ, ਨੀਮ ਪਸੰਦ ਹੈ, ਹਲਦੀ ਪਸੰਦ ਹੈ, ਮਿਲਕ ਪਸੰਦ ਹੈ, ਡੈਰੀ, ਜੋ ਵੀ ਤੁਹਾਡੇ ਮਨ 'ਚ ਪਸੰਦ ਹੈ, ਐਲੋਵੀਰਾ ਪਸੰਦ ਹੈ, ਤੁਸੀਂ ਆਪਦੀ ਪਸੰਦੀਦਾ ਦਾ ਜਿਹੜਾ ਫਲੇਵਰ ਹੈ ਸਾਥੋਂ ਮੰਗਵਾ ਵੀ ਸਕਦੇ ਹੋ।
ਹੂੰ ਹਾਂਜੀ ਹਾਂਜੀ, ਤਿਆਰ ਕਰ ਦੋਗੇ ਉਹ ਜਿਹਾ?
ਜਮਾਂ ਜੀ, ਜਿਵੇਂ ਗੁੜ ਦੀ ਸੌਂਫ ਪਾ ਕੇ, ਕਾਜੂ ਪਾ ਕੇ, ਬਦਾਮ ਪਾ ਕੇ ਬਣਾਉਂਦੇ, ਤੁਹਾਨੂੰ ਜਮਾਂ ਐਨ ਤੁਹਾਡੇ ਸਾਹਮਣੇ ਬੈਠ ਕੇ ਵੀ ਤਿਆਰ ਕਰਕੇ ਦੇ ਦਾਂਗੇ।
ਹਾਂ ਹਾਂ। ਲੈ ਵੀ ਇਹ ਬੰਦਾ ਜਾਦੂਗਰ ਹੈ, ਕਹਿੰਦਾ ਵੀ ਤੁਸੀਂ ਜਿਹੋ ਜਿਹਾ ਮਰਜ਼ੀ ਫਲੇਵਰ ਜਿਹੜਾ ਤੁਹਾਨੂੰ ਪਸੰਦ ਹੈਗਾ ਤਿਆਰ ਕਰਵਾ ਸਕਦੇ ਹੋ।
ਬਿਲਕੁਲ ਜੀ, ਸਰੀਰ ਦੇ ਉੱਤੇ ਤੁਸੀਂ ਜਦੋਂ ਲਾਓਗੇ ਨਾ ਬਾਈ ਜੀ, ਰੀਅਲ ਹੀ ਫੀਲ ਆਊਗੀ ਤੁਹਾਨੂੰ।
ਹਾਂਜੀ। ਹੂੰ
ਗੁਲਾਬ ਦੀ ਸਾਬਣ ਕਹਿੰਦੇ ਲੋਕ ਨੇ, ਠੀਕ ਆ।
ਹੂੰ
ਆਹ ਦੇਖੋ, ਮੰਨ ਲਓ ਵੀ ਇਹ ਆ ਗੁਲਾਬ ਦੀ ਸਾਬਣ ਹੈ ਜਿਹੜੀ, ਹੁਣ ਮੈਂ ਤੁਹਾਨੂੰ ਗੁਲਾਬ, ਇੱਕ ਮਿੰਟ, ਇਹ ਸੌਰੀ, ਆ ਸੀ ਆ ਜਮਾ ਬਿਲਕੁਲ ਗੁਲਾਬ ਦੇ ਪੱਤੇ ਪਾਏ ਹੋਏ ਨੇ, ਆ ਜਿਹੜਾ ਤੁਹਾਨੂੰ ਦਿਸ ਰਹੇ ਨੇ, ਇਹ ਆ ਦਿਸ ਰਹੇ ਨੇ, ਇਹ ਗੁਲਾਬ ਦੇ ਫੁੱਲ ਪਾਏ ਹੋਏ ਆ ਇਹਦੇ ਵਿੱਚ ਰੀਅਲ।
ਹੂੰ ਠੀਕ ਹੈ ਜੀ। ਹੂੰ। ਠੀਕ ਹੈ ਜੀ।
ਜਾਣੀ ਕਿ ਜੋ ਦੇਖੋ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਆਪਾਂ ਨੂੰ ਸਰੀਰ ਦਿੱਤਾ, ਇਹਨੂੰ ਕੈਮੀਕਲਾਂ ਨਾਲ ਧੋ ਕੇ ਨਾ ਤੁਸੀਂ ਉਹ ਕਰੋ।
ਠੀਕ ਹੈ।
ਪੁਰਾਣੇ ਟਾਈਮ ਦੇ ਵਿੱਚ ਵੀ ਕੁਦਰਤੀ ਤਰੀਕੇ ਨਾਲ ਨਿੰਮ ਨਾਲ ਜਾਂ ਦੇਸੀ ਚੀਜ਼ਾਂ ਨਾਲ ਨਹਾਇਆ ਜਾਂਦਾ ਸੀ, ਸਾਬਣ ਤਾਂ ਬਣੀ ਨਹੀਂ ਸੀ, ਠੀਕ ਹੈ।
ਹੂੰ।
ਪਰ ਅਸੀਂ ਉਹਨਾਂ ਚੀਜ਼ਾਂ ਨੂੰ ਸੋਚ ਕੇ ਦੇਖਿਆ ਯਾਰ ਵੀ ਦੁੱਧ ਨਾਲ ਪਹਿਲਾਂ ਨਹਾਉਂਦੇ ਸੀ, ਹਲਦੀ ਨਾਲ ਪਹਿਲਾਂ ਹਲਦੀ ਬਟਣਾ ਮਲਦੇ ਸੀ, ਠੀਕ ਆ, ਤਾਂ ਫਿਰ ਨਿੰਮ ਨਾਲ ਨਹਾਇਆ ਜਾਂਦਾ ਸੀ।
ਹੂੰ। ਹੂੰ।
ਨਿੰਮ ਦੀ ਸਾਬਣ ਕੇਸਾਂ ਲਈ ਪੂਰੀ ਐਂਟੀ ਬੈਕਟੀਰੀਆ ਸੀ, ਠੀਕ ਆ।
ਹੂੰ। ਹੂੰ।
ਤਾਂ ਇਹੀ ਚੀਜ਼ਾਂ ਨੂੰ ਦੇਖ ਕੇ ਉਹ ਬਿਲਕੁਲ ਅਡਿੱਟੋ ਸਾਰੀਆਂ ਚੀਜ਼ਾਂ ਤੁਹਾਨੂੰ ਫਲੇਵਰ ਦੇ ਰੂਪ ਦੇ ਵਿੱਚ ਦੇਵਾਂਗੇ, ਜਮਾ ਪਿਓਰ ਦੇਵਾਂਗੇ।
ਹੂੰ। ਲੈ ਵੀ ਦੇਖ ਸਕਦੇ ਹੋ ਆਪਣੇ ਕੋਲੇ ਪਹਿਲੀ ਸਾਬਣ ਆਉਂਦੀ ਹੈ ਜੀ ਬੱਕਰੀ ਦੇ ਦੁੱਧ ਦੀ ਸਾਬਣ ਹੈ ਨਾ ਜੀ, ਬੱਕਰੀ ਦੇ ਦੁੱਧ ਦੀ ਸਾਬਣ ਤੇ ਹੋਰ ਡੈਰੀ ਮਿਲਕ ਸਾਬਣ ਆ।
ਹਾਂ ਜੀ, ਬਕ ਡੈਰੀ ਮਿਲਕ ਦੀ ਹੈ, ਡੈਰੀ ਮਿਲਕ। ਹਾਂਜੀ ਹਾਂ, ਜਿਵੇਂ ਦੇਖੋ ਆਹ ਡੈਰੀ ਮਿਲਕ ਹੈ ਜੀ, ਠੀਕ ਹੈ।
ਦੱਸੋ ਬਾਈ ਜੀ ਇਹਨਾਂ ਬਾਰੇ ਪਹਿਲਾਂ ਜੀ। ਹਾਂਜੀ।
ਆਹ ਹੈਗੀ ਹੈਗੀ ਗੋਟ ਮਿਲਕ।
ਗੋਟ ਮਿਲਕ ਜੀ।
ਆਹ ਦੋ ਸਾਬਣਾਂ ਨੇ ਜੀ, ਆਹ ਤਾਂ ਡੈਰੀ ਮਿਲਕ ਹੈਗੀ, ਠੀਕ ਹੈ, ਆਹ ਹੈਗੀ ਆ ਗੋਟ ਮਿਲਕ।
ਹਾਂਜੀ। ਠੀਕ।
ਇਹਦੇ ਨਾਲ ਜਿਵੇਂ ਤੁਹਾਡੇ ਇਹਦੇ ਵਿੱਚ ਨਾ ਲੈਕਟਸ ਕੈਲਸ਼ੀਅਮ ਪਾਇਆ ਜਾਂਦਾ, ਉਹ ਇੰਨਾ ਕੁ ਜ਼ਿਆਦਾ ਲਾਹੇਵੰਦ ਹੈ ਸਕਿਨ ਦੇ ਲਈ, ਸਕਿਨ ਨੂੰ ਸਮੂਥ ਰੱਖਦਾ, ਤੁਹਾਡੇ ਚਿਹਰੇ ਤੇ ਦਾਗ ਧੱਬੇ, ਛਾਈਆਂ, ਠੀਕ ਹੈ, ਸੂਰਜ ਦੀ ਕਿਰਨ ਦੇ ਨਾਲ ਆਪਣੀ ਸਕਿਨ ਇਫੈਕਟ ਹੋ ਜਾਂਦੀ ਆ, ਠੀਕ ਆ।
ਹਾਂਜੀ। ਹੂੰ।
ਡੇਲੀ ਦੀ ਜਿਹੜੀ ਆਪਣੀ ਡਸਟ ਹੁੰਦੀ ਆ ਉਹ ਆਪਣੇ ਚਿਹਰੇ ਤੇ ਆਉਂਦੀ ਆ। ਪਤਾ ਕੀ ਹੈ, ਆਪਾਂ ਕਹਿ ਦਿੰਦੇ ਯਾਰ ਨਹੀਂ ਸਾਡਾ ਤਾਂ ਰੰਗ ਇਹੋ ਜਿਹਾ ਹੀ ਹੁੰਦਾ, ਕਣਕ ਮੰਨਾ ਹੀ ਹੁੰਦਾ, ਫਲਾਨਾ ਹੁੰਦਾ, ਤਾਂ ਨਹੀਂ, ਇੱਕ ਚਿਹਰਾ ਮਿਲਿਆ ਇਹਨੂੰ ਪੂਰਾ ਸਾਫ਼ ਕਰਕੇ ਰੱਖੋ ਪੂਰਾ, ਇਹਨੂੰ ਮਤਲਬ ਕਿ ਵੀ ਡੇਲੀ ਇਹਨੂੰ ਤਿੰਨ ਤਿੰਨ ਵਾਰ ਆਪਾਂ ਸਾਫ਼ ਕਰੋ, ਠੀਕ ਹੈ, ਕਿਉਂਕਿ ਜਿੰਨੀ ਡਸਟ ਹੈ, ਜਿੰਨਾ ਧੂੜ ਮਿੱਟੀ ਆ, ਇਹ ਆਪਣੀ ਸਕਿਨ ਦੇ ਰੋਮ ਹੁੰਦੇ ਜਿਹੜੇ ਬਰੀਕ, ਉਹ ਰੋਮਾਂ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਠੀਕ ਹੈ।
ਹੂੰ। ਹੂੰ। ਹਾਂ। ਠੀਕ ਹੈ। ਹੂੰ। ਹੂੰ।
ਆਪਾਂ ਕੀ ਕਰਦੇ ਆ, ਨਹਾਉਣੇ ਆ, ਨਹਾ ਕੇ ਮਾੜਾ ਜਿਹਾ ਪਿੰਡੇ ਤੇ ਸਾਬਣ ਲਾਈ, ਨਾਲ ਦੀ ਨਾਲ ਉਹਨੂੰ ਉਸੇ ਟਾਈਮ ਹੀ ਉਤਾਰ ਦਿੰਦੇ ਆ।
ਹੂੰ। ਸਹੀ।
ਪ੍ਰੋਪਰਲੀ ਉਹਨੂੰ ਯੂਜ਼ ਕਰੋ। ਦਿਨ ਦੇ ਵਿੱਚ ਤੁਹਾਡਾ ਕਿੰਨੇ ਹੀ ਰੰਗ ਕਾਲਾ ਹੈ, ਕਿੰਨੀ ਦਾਗ ਧੱਬੇ ਆ, ਕਿੰਨੀ ਛਾਈਆਂ ਨੇ, ਤੁਸੀਂ ਇਹ ਫਲੇਵਰ ਤੁਸੀਂ ਸਾਡੇ ਵਰਤੋਂਗੇ, ਦਿਨ ਦੇ ਵਿੱਚ ਤਿੰਨ ਵਾਰੀ ਚਿਹਰਾ ਧੋਵੋ, ਕੈਮੀਕਲ ਵਾਲੀਆਂ ਨੂੰ ਪਰਾਂ ਦਫਾ ਕਰ ਦਿਓ, ਠੀਕ ਆ।
ਅਗਲਾ ਕਿਹੜਾ ਆ ਗਿਆ ਜੀ ਫਲੇਵਰ ਜੀ?
ਹਾਂਜੀ, ਗਰੰਟੀ ਨਾਲ ਸਾਫ਼ ਹੋਊਗਾ ਚਿਹਰਾ ਤੁਹਾਡਾ।
ਠੀਕ ਹੈ ਜੀ।
ਹੁਣ ਜਿਵੇਂ ਇਹ ਆਪਣਾ ਡੈਰੀ ਮਿਲਕ ਹੋ ਗਿਆ ਜੀ, ਇਹ ਗੋਟ ਮਿਲਕ ਹੋ ਗਿਆ, ਦੋ ਇਹ ਹੋ ਗਏ ਨੇ ਜੀ।
ਹਾਂਜੀ। ਦੋ ਇਹ ਹੋਈ ਹੈ ਜੀ।
ਇਹ ਹੋ ਗਿਆ ਆਪਣਾ ਹਲਦੀ ਵਾਲਾ, ਜਿਵੇਂ ਹਲਦੀ ਦਾ ਇਹ ਐਂਟੀ ਬੈਕਟੀਰੀਆ ਜੀ, ਸਕਿਨ ਦੇ ਜਿੰਨੇ ਰੋਮ ਨੇ ਇਹਦੇ ਵਿੱਚ ਜੋ ਵੀ ਕਿੱਲ ਛਾਈਆਂ ਜੋ ਵੀ ਵੜਦੇ ਆ, ਫਾਲਤੂ ਚੀਜ਼ਾਂ, ਫਾਲਤੂ ਐਂਟੀ ਬੈਕਟੀਰੀਆ ਜਿਹੜਾ ਇਹਦੇ ਉੱਤੇ ਆਉਂਦਾ ਚਿਹਰੇ ਤੇ, ਫੰਗਸ ਆਉਂਦੀ ਆ, ਉਹਨੂੰ ਖਤਮ ਕਰਦਾ
ਹਲਦੀ ਵਾਲਾ। ਇਹਦੇ ਵਿੱਚ ਹਲਦੀ ਹੈਗੀ ਆ ਬਾਈ ਜੀ ਪੱਕਾ ਜੀ?
ਬਾਈ ਜੀ ਬਿਲਕੁਲ।
ਫਲੇਵਰ ਤਾਂ ਨਹੀਂ ਕਿਤੇ ਕੱਲਾ?
ਨਹੀਂ ਨਹੀਂ ਨਹੀਂ, ਇੱਕ ਚੀਜ਼ ਬਹੁਤ ਵਧੀਆ ਸਵਾਲ ਆ ਤੁਹਾਡਾ।
ਹਾਂਜੀ।
ਦੇਖੋ ਜਿਹੜੀ ਹਲਦੀ ਆ, ਹਲਦੀ ਵਾਲੀ ਸਾਬਣ ਆ ਗਈ ਤੇ ਆਹ ਆ ਗਈ ਔਰੇਂਜ ਫਲੇਵਰ ਆ ਗਈ, ਸੰਤਰੇ ਛਿਲਕੇ ਵਾਲੀ ਆ ਗਈ, ਇਹਨਾਂ ਦੇ ਵਿੱਚ ਮੈਂ ਤਾਂ ਕਹਿੰਦਾ ਵੀ ਤੁਸੀਂ ਲੈਬ ਤੋਂ ਟੈਸਟ ਕਰਾਓ ਕੀ ਇਹਦੇ ਵਿੱਚ ਹਲਦੀ ਪਾਈ ਆ, ਕੀ ਇਹ 'ਚ ਸੰਤਰੇ ਦਾ ਛਿਲਕਾ ਪਾਇਆ, ਕੀ ਇਹਦੇ ਵਿੱਚ ਦੁੱਧ ਪਾਇਆ, ਕੱਲਾ ਦੁੱਧ ਨਹੀਂ ਬਾਈ ਜੀ, ਬੇਸਣ ਦਾ ਆਟਾ, ਠੀਕ ਹੈ, ਚੌਲਾਂ ਦਾ ਆਟਾ, ਜਿਹੜਾ ਤੁਹਾਡੇ ਵਾਲਾਂ ਨੂੰ, ਆ ਸੌਰੀ ਚਿਹਰੇ ਨੂੰ ਇੰਨਾ ਕੁ ਸਾਫ਼ ਕਰ ਦੂ।
ਹੂੰ। ਹਾਂਜੀ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਤੁਸੀਂ ਕੱਲਾ ਸਾਬਣ ਨਹੀਂ, ਤੁਸੀਂ ਬੇਸਣ ਦਾ ਆਟਾ ਜਾਂ ਚੌਲਾਂ ਦਾ ਆਟਾ ਫੇਸ ਤੇ ਲਾ ਕੇ ਦੇਖ ਲਿਓ।
ਹੂੰ। ਠੀਕ ਹੈ ਜੀ।
ਪੁਰਾਣੇ ਟਾਈਮ 'ਚ ਲਾਉਂਦੇ ਆ, ਲੇਡੀਜ਼ ਲਾਉਂਦੇ ਆ, ਪਰ ਚੱਕਰ ਕੀ ਹੁੰਦਾ, ਆਪਾਂ ਰੂਟੀਨ 'ਚ ਨਹੀਂ ਲਾ ਸਕਦੇ।
ਰੂਟੀਨ 'ਚ ਨਹੀਂ ਲਾ ਸਕਦੇ।
ਪਰ ਰੂਟੀਨ ਦੇ ਵਿੱਚ ਅਸੀਂ ਇਹਦੇ ਵਿੱਚ ਐਡ ਕਰਤਾ ਇਹਨਾਂ ਚੀਜ਼ਾਂ ਨੂੰ।
ਠੀਕ ਹੈ ਜੀ।
ਜਦੋਂ ਇਹ ਐਡ ਕਰਤਾ, ਤੁਹਾਡੇ ਸਾਰਾ ਮਤਲਬ ਕਿ ਚਿਹਰਾ ਰੰਗ ਗੋਰਾ, ਦਾਗ ਧੱਬੇ ਐਨ ਬਿਲਕੁਲ ਦੂਰ ਕਰ ਦੂਗਾ ਜੀ।
ਠੀਕ ਹੈ। ਅਗਲੀ ਕਿਹੜੀ ਸਾਬਣ ਆ ਗਈ ਜੀ?
ਇੱਕ ਆਪਣੇ ਕੋਲ ਦੇਖੋ ਜੀ ਕੁਦਰਤੀ ਤਰੀਕਾ, ਮੈਂ ਨਾ ਬਾਈਆਂ ਨੂੰ ਕਹਿਣਾ ਕੈਮਰੇ ਨੂੰ, ਆਹ ਦੇਖੋ ਜੀ, ਇਹਦੇ ਵਿੱਚ ਝਾਕ ਕੇ ਦੇਖੋ ਤੁਸੀਂ ਸਾਬਣ ਦੇ,
ਠੀਕ ਹੈ ਜੀ। ਕਿਹੜਾ ਰੰਗ ਪਾਇਆ ਹੋਇਆ ਇਹਦੇ ਵਿੱਚ ਜੀ?
ਕੋਈ ਰੰਗ ਨਹੀਂ ਜੀ।
ਪੱਕਾ ਗਰੰਟੀ ਹੈ ਜੀ?
ਹਾਂ, ਕੋਈ ਵੀ ਰੰਗ ਨਹੀਂ ਇਹਦਾ। ਇੱਕ ਲੋਕਾਂ ਦਾ ਸੋਚ ਆ ਵੀ ਮਤਲਬ ਜਿਹੜੇ ਕੈਮੀਕਲ ਕਲਰ ਨੇ ਉਹ ਜ਼ਿਆਦਾ ਸੋਹਣੇ ਨੇ, ਮੈਨੂੰ ਐਂ ਲੱਗਦਾ ਵੀ ਕੁਦਰਤੀ ਕਲਰ ਨੇ ਨਾ ਬਾਈ, ਸਾਬਣ ਦਿਖਾ ਦਿਓ ਤੁਸੀਂ, ਜਿਹੜੇ ਕੁਦਰਤੀ ਕਲਰ ਨੇ ਨਾ ਬਾਈ ਯਾਰ, ਜਮਾਂ ਪਿਓਰ ਕੁਦਰਤੀ ਆ ਯਾਰ।
ਹੂੰ। ਹੂੰ। ਲੈ ਵੀ ਸਾਬਣ ਦੇਖ ਸਕਦੇ ਹੋ ਜੀ।
ਵਾਕਈ ਮਤਲਬ ਕਿ ਕੋਈ ਬੰਦਾ ਇਸ ਚੀਜ਼ ਦੀ ਨੇਮ ਤਾਂ ਕਰਾ ਸਕਦਾ ਵੀ ਯਾਰ ਇਹ 'ਚ ਤੁਸੀਂ ਕੋਈ ਰੰਗ ਤਾਂ ਨਹੀਂ ਪਾਇਆ।
ਠੀਕ ਹੈ।
ਕੋਈ ਇਹਦੇ ਵਿੱਚ ਰੰਗ ਨਹੀਂ ਪਾਇਆ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਜੋ ਪਿਓਰਿਟੀ ਆ ਬਿਲਕੁਲ ਜੋ ਤੁਹਾਡੇ ਸਾਹਮਣੇ ਦਿੰਦੀ ਆ।
ਲੈ ਵੀ ਦੇਖ ਸਕਦੇ ਹੋ, ਨਿੰਮ ਦੀ ਸਾਬਣ ਆ ਜਮਾਂ ਪਿਓਰ ਆ, ਤੁਹਾਡੇ ਸਾਹਮਣੇ ਆ ਬਾਈ ਜੀ ਜੋ ਵੀ ਹੈਗਾ ਹਨਾ।
ਹਾਂਜੀ ਹਾਂ, ਪੱਤੇ ਵੀ ਤੁਹਾਨੂੰ ਬਕਾਇਦਾ ਪੱਤੇ ਦਿਖਣਗੇ ਤੁਹਾਨੂੰ ਨਿੰਮ ਦੇ, ਆਹ ਪੱਤੇ ਦਿਸ ਰਿਹਾ ਨਾ ਜਿਹੜਾ ਇਹਦੇ ਵਿੱਚ, ਆਹ ਦੇਖੋ ਆਹ ਪੱਤੇ ਦਿਸ ਰਹੇ ਆ ਜੀ, ਠੀਕ ਹੈ ਬਿਲਕੁਲ।
ਠੀਕ ਹੈ ਜੀ। ਹਾਂਜੀ। ਹਾਂ ਜੀ।
ਜਦੋਂ ਤੁਸੀਂ ਇਸੇ ਲਈ ਤਾਂ ਬਾਈ ਜੀ ਅਸੀਂ ਗਰੰਟੀ ਦਿੰਨੇ ਆ ਵੀ ਜਦੋਂ ਤੁਹਾਨੂੰ ਪਿਓਰ ਦੇਵਾਂਗੇ ਤਾਂ ਪਿਓਰ ਗਰੰਟੀ ਆਊਗੀ, ਰਿਜ਼ਲਟ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਮਿਲੂਗੀ ਮਿਲੂਗਾ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਤੇ ਇਸੇ ਲਈ ਇਹ ਜਿੰਨੇ ਵੀ ਫਲੇਵਰ ਹੈ, ਹਲਦੀ, ਗੋਟ ਮਿਲਕ, ਡੈਰੀ ਮਿਲਕ, ਸੰਤਰੇ ਦਾ ਛਿਲਕਾ, ਹੁਣ ਸੰਤਰੇ ਦਾ ਛਿਲਕਾ ਜੀ ਇਹ 'ਚ ਇਕੱਲਾ, ਠੀਕ, ਇਹ 'ਚ ਇਕੱਲਾ ਸੰਤਰੇ ਦਾ ਛਿਲਕਾ ਹੈ, ਵਿਟਾਮਿਨ ਸੀ ਪਾਇਆ ਗਿਆ।
ਹਾਂਜੀ। ਠੀਕ ਹੈ ਜੀ, ਸੰਦਰ ਛਿਲਕਾ। ਹੂੰ।
ਜਦੋਂ ਤੁਸੀਂ ਸੰਤਰੇ ਦੇ ਛਿਲਕੇ ਨੂੰ ਆਪਾਂ ਰੂਟੀਨ 'ਚ ਤੁਸੀਂ ਸੰਤਰੇ ਦੇ ਛਿਲਕੇ ਨੂੰ ਘਸਾ ਕੇ ਦੇਖ ਲਿਓ, ਤੁਹਾਡੀ ਸਕਿਨ ਨੂੰ ਐਨ ਕਰ ਦੂ ਸੌਫਟ, ਠੀਕ ਹੈ।
ਹਾਂ ਜੀ। ਸਹੀ ਗੱਲ ਹੈ ਜੀ।
ਤਾਂ ਜਦੋਂ ਤੁਸੀਂ ਡੇਲੀ, ਹੁਣ ਸੰਤਰੇ ਕਿੱਥੋਂ ਲਿਆਵਾਂਗੇ ਡੇਲੀ, ਉਹ ਇਸ ਕਰਕੇ ਅਸੀਂ ਜਿਹੜਾ ਇਹਦਾ ਬਿਲਕੁਲ ਪ੍ਰੋਪਰਲੀ ਇਹਨੂੰ ਪ੍ਰੋਸੈਸ ਕਰਦੇ ਆ, ਉਹ ਇਹਦੇ ਵਿੱਚ ਕਰਿਆ ਗਿਆ, ਪਿਓਰਿਟੀ ਕਰਿਆ ਗਿਆ, ਕੋਈ ਰੰਗ ਨਹੀਂ ਪਾਇਆ ਗਿਆ।
ਨਹੀਂ ਆਉਂਦੇ ਜੀ। ਠੀਕ ਹੈ ਜੀ। ਬਾਈ ਇੱਕ ਗੱਲ ਹੋਰ ਹੈ, ਸੰਤਰੇ ਹੁਣ ਤਾਂ ਹੈਗੇ ਆ ਮਾਰਕੀਟ ਦੇ ਵਿੱਚ ਹੀ, ਜਦੋਂ ਨਹੀਂ ਹੋਣਗੇ ਫੇਰ ਜੀ?
ਹਾਂਜੀ, ਅਸੀਂ ਉਹਦਾ ਜਾਣੀ ਕਿ ਜਿੰਨਾ ਵੀ ਛਿਲਕਾ ਹੁੰਦਾ ਜੀ, ਉਹ ਜਦੋਂ ਫੁੱਲ ਸੀਜ਼ਨ ਹੁੰਦਾ, ਉਹ ਸੀਜ਼ਨ ਦੇ ਵਿੱਚ ਅਸੀਂ ਉਹਨੂੰ ਸੁਕਾ ਲਾਣੇ ਹੁੰਦੇ ਹਾਂ।
ਹਾਂਜੀ। ਹਾਂ ਜੀ।
ਉਹ ਸੁਕਾ ਕੇ ਅਸੀਂ ਹੁਣ ਉਹਨੂੰ ਪਾਊਡਰ ਫਾਰਮ 'ਚ ਯੂਜ਼ ਕਰਦੇ, ਪਾਊਡਰ ਫਾਰਮ 'ਚ ਯੂਜ਼ ਕਰਦੇ ਹਾਂ।
ਠੀਕ ਹੈ ਜੀ। ਪਾਊਡਰ ਫਾਰਮ ਦੇ ਯੂਜ਼ ਕਰਦੇ। ਠੀਕ ਹੈ ਜੀ।
ਮੈਂ ਕਹਿੰਦਾ ਜੀ ਇਹ ਤਾਂ ਚੈਲੰਜ ਹੀ ਆ ਬਸ।
ਹੂੰ।
ਤੁਸੀਂ ਕੋਈ ਵੀ ਚੀਜ਼ ਤੁਹਾਡੀ ਪਸੰਦੀਦਾ ਫਲੇਵਰ ਤੁਸੀਂ ਕਢਾ ਕੇ ਲੈ ਜਾਣਾ ਹੈ, ਜਿਵੇਂ ਆਪਾਂ ਬਿਸਕੁਟ ਨਹੀਂ ਕਢਾ ਕੇ ਲੈ ਜਾਂਦੇ ਹੁੰਦੇ, ਠੀਕ ਹੈ, ਜਾਂ ਕੋਈ ਆਪਾਂ ਮਤਲਬ ਵੀ ਯਾਰ ਆਪਣਾ ਆਪਣੀ ਪਸੰਦ ਦਾ ਫਲੇਵਰ ਗੁੜ ਬਣਾਉਂਦੇ ਆ, ਕੁਝ ਵੀ ਤੁਸੀਂ ਨੈਚੁਰਲ ਤਾਂ ਉਹੀ ਬੰਦਾ ਬਣਾਊ ਨਾ ਜਿਹਦੇ ਕੋਲ ਸਮਾਨ ਪਿਆ ਹੋਊ, ਠੀਕ ਹੈ ਨਾ।
ਹੂੰ। ਹਾਂ। ਹੂੰ। ਸਹੀ ਗੱਲ ਹੈ ਜੀ।
ਤੁਹਾਡੀ ਅੱਖਾਂ ਦੇ ਸਾਹਮਣੇ ਵੀ ਬਣਾ ਦਿਆਂਗੇ, ਪਰ ਉਹਦੇ ਲਈ ਦੇਖੋ ਕੁਆਂਟੀਟੀ ਅਸੀਂ ਫਾਰਮੂਲਾ ਵੀ ਸਾਹਮਣੇ ਉਹ ਕਰਾਂਗੇ ਨਹੀਂ, ਉਹਦੇ ਲਈ ਕੁਆਂਟੀਟੀ ਕਾਫੀ ਹੋਣੀ ਚਾਹੀਦੀ ਆ।
ਹੂੰ।
ਪਰ ਤੁਸੀਂ ਇਹ ਤੇ ਪੂਰਨ ਤੌਰ ਤੇ ਭਰੋਸਾ ਕਰ ਸਕਦੇ ਹੋ ਇਹਨਾਂ ਚੀਜ਼ਾਂ ਤੇ।
ਠੀਕ ਹੈ ਜੀ। ਕਿਹੜੇ ਕਿਹੜੇ ਫਲੇਵਰ ਹੋ ਗਏ, ਆਪਾਂ ਇੱਕ ਵਾਰ ਹੋਰ ਦੱਸ ਦਿਓ ਨਾ ਜੀ।
ਇੱਕ ਵਾਰ ਹਾਂ ਮੈਂ ਤੁਹਾਨੂੰ ਚਾਰੇ ਫਲੇਵਰ ਇਕੱਠੇ ਦਿਖਾ ਦੇਣਾ।
ਹਾਂ। ਹਾਂ ਜੀ।
ਇਹ ਉਹ ਨਿੰਮ ਵਾਲਾ ਫੜਾ ਦਿਓ ਜੀ ਮੈਨੂੰ, ਇੱਕ ਗੋਟ ਮਿਲਕ ਵਾਲਾ ਫੜਾ ਦਿਓ ਮੈਨੂੰ।
ਲਓ ਜੀ, ਪੰਜ ਹੋ ਗਏ ਫਲੇਵਰ, ਦੇਖ ਸਕਦੇ ਹੋਗੇ।
ਹਾਂਜੀ ਹਾਂ, ਗੋਟ ਮਿਲਕ ਵਾਲਾ ਇੱਧਰ ਪਿਆ ਜੀ ਹੈਗਾ।
ਆ ਸੀਗਾ
ਹਾਂ ਬਸ ਠੀਕ ਆ। ਆਹ ਦੇਖੋ ਜੀ ਗੋਟ ਮਿਲਕ, ਆਹ ਡੈਰੀ ਮਿਲਕ, ਆਹ ਹਲਦੀ, ਉਹ ਸੰਤਰਾ ਤੇ ਉਹ ਹੋ ਗਿਆ ਨਿੰਮ।
ਨਿੰਮ।
ਇੱਕ ਵਾਰੀ ਤੁਸੀਂ ਲਾਓਗੇ ਨਾ ਬਾਈ ਜੀ, ਮੈਂ ਕਹਿੰਦਾ ਤੁਹਾਨੂੰ ਨਸ਼ਾ ਹੋ ਜੂ ਵੀ ਯਾਰ ਫੀਲ ਤਾਂ ਤੁਹਾਨੂੰ ਫੇਰ ਹੋਊਗਾ ਜਦੋਂ ਤੁਸੀਂ ਇਹ ਲਾ ਕੇ ਉਸ ਤੋਂ ਬਾਅਦ ਬਜ਼ਾਰੂ ਸਾਬਣ ਲਾਓਗੇ ਵੀ ਯਾਰ ਉਹੀ ਲਾਵਾਂਗੇ ਦੁਬਾਰਾ।
ਠੀਕ ਆ। ਹੂੰ,
ਠੀਕ ਆ, ਇੰਨਾ ਕੁ ਰਿਜ਼ਲਟ ਆ ਬਾਈ, ਤੇਰਾ ਨੇੜੇ ਹੋ ਕੇ ਦਿਖਾ ਦੇ ਵੀ ਯਾਰ।
ਉਹੀ ਲਾਉਣੀ ਆ ਜੀ।
ਆਪਾਂ ਕੁਦਰਤ ਦੇ ਨਾਲ ਜੁੜੋ। ਐਵੇਂ ਕਹਿ ਦਿੰਦੇ ਨੇ ਵੀ ਕੁਦਰਤੀ ਰੰਗ ਵਧੀਆ ਨਹੀਂ ਹੁੰਦੇ, ਫਲਾਨੇ ਰੰਗ ਪਾ ਦਿਓ, ਇਹ ਕੁਦਰਤੀ ਰੰਗ ਨੇ।
ਸਹੀ ਗੱਲ ਹੈ ਜੀ।
ਕੁਦਰਤ ਨੇ ਆਪਾਂ ਨੂੰ ਜਿਹੋ ਜਿਹਾ ਰੰਗ ਦਿੱਤਾ, ਦੇਖੋ ਉਹਨੂੰ ਕੁਦਰਤੀ ਤਰੀਕੇ ਦੇ ਨਾਲ ਹੀ ਸਾਫ਼ ਕਰਾਂਗੇ ਆਪਾਂ। ਕੋਈ ਵੀ ਦਾਗ ਧੱਬਾ ਨਹੀਂ ਰਹੂ, ਕਿੱਲ ਨਹੀਂ ਰਹਿਣਗੇ, ਛਾਈਆਂ ਨਹੀਂ ਰਹਿਣਗੀਆਂ, ਫਿਣਸੀਆਂ ਨਹੀਂ ਰਹਿਣਗੀਆਂ, ਕਿਸੇ ਦੇ ਦੱਗ ਦੱਦ ਦਾਗ ਢੂਈ ਤੇ ਖਾਜ ਖੁਰਕ ਕਿਸੇ ਵੀ ਤਰ੍ਹਾਂ ਦੀ। ਤਾਂ ਇਹ ਮੰਨ ਲਓ ਬਈ ਆਹ ਜਾਦੂਗਰੀ ਆ, ਆਹ ਨਿੰਮ ਵਾਲਾ ਤਾਂ ਆਹ ਤਾਂ ਜਾਦੂ ਹੀ ਆ ਬਸ।
ਠੀਕ ਹੈ। ਹਾਂ ਜੀ।
ਬਹੁਤ ਸਾਰੇ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਆਪਾਂ ਬਹੁਤ ਸਾਰੇ ਬੱਚਿਆਂ ਨੂੰ ਅੱਜ ਸਕਿਨ ਚਮੜੀ ਵਾਲੇ ਡਾਕਟਰਾਂ ਕੋਲੇ ਚਲੇ ਜਾਓ, ਤੁਹਾਨੂੰ ਉੱਥੇ ਭੀੜ ਮਿਲੂਗੀ।
ਹੂੰ, ਸਹੀ ਗੱਲ ਹੈ ਜੀ।
ਠੀਕ ਹੈ, ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੇ ਵੀ ਆਪਾਂ ਨਹਾਉਣ ਵਾਸਤੇ ਯਾਰ ਕੋਈ ਚੰਗੀ ਚੀਜ਼ ਯੂਜ਼ ਕਰੀਏ।
ਸਹੀ ਗੱਲ ਹੈ।
ਠੀਕ ਹੈ ਜੀ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ ਬਾਈ ਜੀ।
ਆ ਸਾਰੀਆਂ ਸਾਬਣਾਂ ਤੁਸੀਂ, ਨਿੰਮ ਦਾ ਤੇਲ ਵੀ ਆ ਬਾਈ ਜੀ ਆਪਣੇ ਨਾਲ ਆਪਣੇ ਕੋਲ।
ਤੇ ਇੱਕ ਬਾਈ ਜੀ ਆ ਗਿਆ ਨਿੰਮ ਦਾ ਤੇਲ ਆ ਨਾ, ਇਹ ਰਹਿ ਗਿਆ ਸੀਗਾ ਜੀ।
ਹਾਂਜੀ ਹਾਂ ਬਿਲਕੁਲ ਜੀ, ਤੁਹਾਡੇ ਵਾਲਾਂ ਨੂੰ ਪ੍ਰੋਬਲਮ ਹੈ, ਵਾਲ ਝੜਦੇ ਆ, ਠੀਕ ਹੈ, ਵਾਲ ਕਮਜ਼ੋਰ ਨੇ, ਛਿੱਕਰੀ ਆ, ਕਰ ਹੈ, ਗੰਜਾਪਨ ਹੈ, ਵਾਲਾਂ ਦਾ ਕੀੜਾ, ਉਹਨੂੰ ਬਿਲਕੁਲ ਐਨ ਬਾਈ ਓਕੇ ਕਰ ਦੂ ਨਿੰਮ ਦਾ ਤੇਲ।
ਹਾਂ ਜੀ। ਠੀਕ।
ਠੀਕ ਹੈ ਨਾ, ਪੂਰਾ ਘੈਂਟ ਪਿਓਰਿਟੀ ਹੈ ਇਸ ਚੀਜ਼ ਦੇ ਵਿੱਚ। ਤੁਹਾਨੂੰ ਦੱਸਿਆ ਵੀ ਜੋ ਹੈਗਾ ਸਚਾਈ ਆ, ਇਹ ਗੱਲ ਨੂੰ ਹਰੇਕ ਵੀਡੀਓ 'ਚ ਅਸੀਂ ਕਹਿੰਦੇ ਆ ਵੀ ਕੋਈ ਰੰਗ ਨਹੀਂ ਪਾਇਆ ਗਿਆ, ਨੈਚੁਰਲ ਫਲੇਵਰ ਆ ਜੋ ਹੈਗਾ।
ਹੂੰ।
ਠੀਕ ਹੈ ਜੀ, ਇਸ ਲਈ ਜ਼ਰੂਰ ਇੱਕ ਵਾਰੀ ਮੌਕਾ ਦਿਓ।
ਲਓ ਜੀ ਬਾਈ ਜੀ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ। ਜਿਹੜੇ ਮੇਰੇ ਵੀਰ ਨਾਲ ਨੈਚੁਰਲ ਚੀਜ਼ ਵਰਤਣ ਦੇ ਸ਼ੌਕੀਨ ਨੇ, ਉਹ ਇੱਕ ਵਾਰ ਆਓ ਤੇ ਬਾਈ ਨੂੰ ਮੌਕਾ ਜ਼ਰੂਰ ਦਿਓ। ਜੇ ਤੁਸੀਂ ਇੱਕ ਵਾਰ ਸਾਬਣ ਵਰਤ ਲਈ, ਮੈਨੂੰ ਤਾਂ ਲੱਗਦਾ ਵੀ ਵਾਰੀ ਵਾਰੀ ਵਰਤਣ ਨੂੰ ਜੀ ਕਰੂਗਾ।
ਮੈਂ ਕਹਿੰਦਾ ਜੀ ਸਾਥੋਂ ਜਿੰਨੇ ਕਸਟਮਰ ਹੈਗੇ ਉਹ ਸੈਟਅਪ ਮੰਗਾ ਰਹੇ ਨੇ।
ਹੂੰ ਹੂੰ
ਵੀਹ ਪੀਸ ਦੀ ਪੇਟੀ ਆਉਂਦੀ ਹੈ, ਦਸ ਪੀਸ ਦੀ ਪੇਟੀ ਆਉਂਦੀ ਹੈ ਤੇ ਪੰਦਰਾਂ ਪੀਸ ਦੀ ਪੇਟੀ ਆਉਂਦੀ ਹੈ।
ਹੂੰ। ਠੀਕ ਹੈ ਜੀ।
ਜਿਹੜੀ ਮਰਜ਼ੀ ਪੇਟੀ ਤੁਸੀਂ ਪੰਜਾਹ ਪੀਸਾਂ ਤੱਕ ਮੰਗਾ ਸਕਦੇ ਹੋ। ਠੀਕ ਹੈ ਜੀ, ਤਾਂ ਤੁਸੀਂ ਆਰਡਰ ਕਰੋ, ਰੰਧਾਵਾ ਸਾਬਣ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੰਗਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ।